ਬਾਬਾ ਅਕਬਰ ਸਿੰਘ ਜੀ ਕੁਲਾਣਾ, ਸਰਪ੍ਰਸਤ ਗ੍ਰੰਥੀ ਸਿੰਘ ਪ੍ਰਚਾਰਕ ਸੰਭਾਲ ਕਮੇਟੀ ਪੰਜਾਬ, ਉਹ ਆ ਕੇ ਆਪਣੇ ਵਿਚਾਰ ਰੱਖਣ ਜੀ। ਬਾਬਾ
ਗੁਰੂ ਪਿਆਰੀ, ਗੁਰੂ ਸਵਾਰੀ, ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਫਤਿਹ। ਸਾਰੀ ਸੰਗਤ ਰਸਨਾ ਪਵਿੱਤਰ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੋ ਆਪਣੀ ਇਕੱਤਰਤਾ ਹੈ, ਮੀਟਿੰਗ ਹੈ, ਵੱਖ-ਵੱਖ ਬੁਲਾਰੇ ਬੋਲ ਕੇ ਗਏ ਆ, ਸਮਾਜਿਕ ਤਲ ਤੇ ਬੋਲਿਆ ਗਿਆ ਹੈ, ਧਾਰਮਿਕ ਤੌਰ ਤੇ ਬੋਲਿਆ ਗਿਆ ਹੈ। ਆਪਣਾ ਜੋ ਪੱਧਰ ਹੈ ਉਹਨੂੰ ਕਿਸ ਤਰ੍ਹਾਂ ਉੱਚਾ ਚੱਕਿਆ ਜਾਣਾ ਚਾਹੀਦਾ ਹੈ, ਸਾਰੇ ਵਿਸ਼ੇ ਆਪ ਜੀ ਨੇ ਤਕਰੀਬਨ ਸਰਵਣ ਕੀਤੇ ਆ। ਇੰਟਰਨੈਸ਼ਨਲ ਸੇਵਾ ਦਲ ਜੋ ਬਾਬਾ ਜੀ ਬਹੁਤ ਵਧੀਆ ਉਹਦੇ ਵਿੱਚ ਉਹਨਾਂ ਦੀਆਂ ਸੇਵਾਵਾਂ ਨੇ, ਬਾਬਾ ਹਰਜਿੰਦਰ ਸਿੰਘ ਜੀ ਖਾਲਸਾ ਭਿੱਖੀ ਵਾਲੇ, ਕਿਸੇ ਜਾਣ ਪਹਿਚਾਣ ਤੋਂ ਮੁਹਤਾਜ ਨਹੀਂ ਹੋ, ਕਿਉਂਕਿ ਸੰਗਤ ਜੀ ਜਿਹਨੂੰ ਸੰਗਤ ਦਾ ਪਿਆਰ ਮਿਲਦਾ ਹੈ ਉਹਨੂੰ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਰਹਿੰਦੀ। ਤੇ ਇਹ ਵੀ ਨਾਲ ਸੰਗਤ ਜੀ ਆਪਾਂ ਨੂੰ ਸਮਝਣਾ ਚਾਹੀਦਾ ਹੈ ਵੀ ਉਹ ਵਿਅਕਤੀ ਮਹਾਨ ਹੁੰਦਾ ਜਿਹੜਾ ਆਪਣੇ ਨਾਲ ਕਿਸੇ ਨੂੰ ਨਾਲ ਲੈ ਕੇ ਤੁਰਦਾ। ਸੰਗਤ ਜੀ, ਜੇ ਤੁਹਾਡੇ ਥਾਲ ਵਿੱਚ ਦੋ ਪ੍ਰਸ਼ਾਦੇ ਪਏ ਆ ਨਾ, ਤੁਹਾਡੀ ਸੋਚ ਇਹ ਹੋਣੀ ਚਾਹੀਦੀ ਹੈ ਵੀ ਮੈਂ ਇੱਕ ਨਾਲ ਸਾਰ ਲੂੰ, ਦੂਜੇ ਦੀ ਥਾਲੀ 'ਚ ਨਹੀਂ ਹੈਗਾ ਤਾਂ ਮੈਂ ਆਪਣਾ ਇੱਕ ਚੱਕ ਕੇ ਉਹਦੀ ਥਾਲੀ ਵਿੱਚ ਰੱਖਾਂ। ਜੇ ਅੱਜ ਕਾਮਯਾਬ ਹੋਣਾ, ਬਾਬਾ ਹਰਜਿੰਦਰ ਸਿੰਘ ਜੀ ਇਹਨਾਂ ਦੀ ਸੋਚ ਮੈਂ ਜਿਹੜੀ ਉਦਾਹਰਨ ਦਿੱਤੀ ਇਸ ਸਤਰ ਤੇ ਹੈ ਸੰਗਤ ਜੀ, ਕਿਉਂਕਿ ਸਾਡੇ ਨਾਲ ਇਹਨਾਂ ਦੀਆਂ ਵਿਚਾਰਾਂ ਬਹੁਤ ਹੁੰਦੀਆਂ ਨੇ, ਸਾਡੇ ਨਾਲ ਬੜਾ ਪ੍ਰੇਮ ਹੈ। ਮੈਂ ਕੁਛ ਵੀ ਨਹੀਂ ਹਾਂ ਇਹਨਾਂ ਦੇ ਮੁਕਾਬਲੇ, ਤੁਹਾਡੇ ਮੁਕਾਬਲੇ, ਪਰ ਜੋ ਇਹਨਾਂ ਨੇ ਮਾਣ ਸਤਿਕਾਰ ਸਾਨੂੰ ਅੱਗੇ ਲਾ ਕੇ ਇਹਨਾਂ ਦੀ ਬਦੌਲਤ, ਕਿਉਂਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤ ਜੀ ਪ੍ਰਚਾਰ ਕਰਦੇ ਆ, ਸਿੱਖੀ ਦਾ ਪ੍ਰਚਾਰ ਕਰਦੇ ਆ। ਸਿੱਖੀ ਦੀ ਗੱਲ ਹਰ ਕੋਈ ਕਰਦਾ ਹੈ, ਵੱਡੀਆਂ ਵੱਡੀਆਂ ਸਟੇਜਾਂ ਤੋਂ ਹੋ ਰਹੀ ਹੈ ਸਿੱਖੀ ਦੀ ਗੱਲ, ਪਰ ਸੰਗਤ ਜੀ ਜਿਹੜੀ ਗ੍ਰੰਥੀ ਸਿੰਘਾਂ ਦੀ ਗੱਲ ਹੈ, ਜਿਵੇਂ ਧਰਮ ਦੇ ਚਾਰ ਥੰਮ ਨੇ, ਚੌਥਾ ਥੰਮ ਹੈ ਸੰਗਤ ਜੀ ਗ੍ਰੰਥੀ ਸਿੰਘ। ਤੇ ਇਹ ਚੌਥਾ ਥੰਮ ਤੁਸੀਂ ਮੰਨੋ ਭਾਵੇਂ ਨਾ ਮੰਨੋ, ਕਿਉਂਕਿ ਅਸੀਂ ਵਿਚਰਦੇ ਆ, ਇਹ ਚੌਥਾ ਥੰਮ ਸੰਗਤ ਜੀ ਕਮਜ਼ੋਰ ਹੋਇਆ ਪਿਆ ਹਰ ਪੱਖ ਤੋਂ, ਹਰ ਪੱਖ ਤੋਂ। ਇਹਨਾਂ ਨੇ ਗੁਰਬਾਣੀ ਦੀ ਗੱਲ ਕਰਨੀ ਹੈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਰਹਿ ਕੇ, ਤੁਹਾਨੂੰ ਨਿਤਨੇਮ ਕਰਕੇ ਸੁਣਾਉਣਾ, ਤੁਹਾਨੂੰ ਕਥਾ ਸੁਣਾਉਣੀ ਆ। ਤੇ ਸੰਗਤ ਜੀ, ਬਾਬਾ ਜੀ ਦੱਸ ਰਹੇ ਸੀ, ਜਿਹੜਾ ਪੰਜ ਬਾਣੀਆਂ ਦਾ ਨਿਤਨੇਮ ਉਹਦੀ ਸੁਰਤ ਦੇ ਵਿੱਚ ਡਾਲੀ ਚੱਲ ਰਹੀ ਹੈ, ਉਹਨੇ ਤੁਹਾਨੂੰ ਜਪਜੀ ਸਾਹਿਬ ਦੇ ਕਿੱਥੋਂ ਅਰਥ ਸੁਣਾਉਣੇ ਆ ਸੰਗਤ ਜੀ? ਉਹਨੂੰ ਚਾਹੀਦਾ ਵੀ ਅਸੀਂ ਗ੍ਰੰਥੀ ਸਿੰਘਾਂ ਨੂੰ ਸਭ ਤੋਂ ਪਹਿਲਾਂ ਸੰਗਤ ਜੀ, ਜੋ ਬਾਬਾ ਜੀ ਦੀ ਸੋਚ ਸੀ, ਇਹਨਾਂ ਨੇ ਸਾਨੂੰ ਬੁਲਾਇਆ ਆਪਣੇ ਕੋਲ, ਕਹਿੰਦੇ ਬਾਬਾ ਜੀ ਤੁਸੀਂ ਇਹ ਕਦਮ, ਅਸੀਂ ਇਹਨਾਂ ਦਾ ਸਹਿਯੋਗ ਹੈ ਜਿਹੜਾ 100% ਸੰਗਤ ਜੀ, ਉਹ ਇਸ ਵਿਸ਼ੇ ਤੇ ਹੈ ਸੰਗਤ ਜੀ। ਕੋਈ ਵੀ ਗ੍ਰੰਥੀ ਹੈ ਜਿਹੜਾ ਅੱਜ ਕੱਲ ਗੁਰੂ ਘਰਾਂ ਦੇ ਵਿੱਚ ਰਹਿ ਰਹੇ ਨੇ, ਬਹੁਤੇ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਜਿਹੜੇ ਰਹਿੰਦੇ ਆ, ਉਹਨਾਂ ਨੂੰ ਜਦੋਂ ਛੁੱਟੀ ਕਮੇਟੀ ਕਹਿ ਦਿੰਦੀ ਆ ਵੀ ਤੁਸੀਂ ਜਾਣਾ ਛੁੱਟੀ ਆ, ਉਹਨਾਂ ਨੂੰ ਇਹ ਫਿਕਰ ਪੈ ਜਾਂਦਾ ਵੀ ਅਸੀਂ ਆਪਣਾ ਸਮਾਨ ਕਿੱਥੇ ਰੱਖਾਂਗੇ। ਉਹਨਾਂ ਕੋਲ ਘਰ ਨਹੀਂ ਹੈ ਸੰਗਤ ਜੀ, ਉਹ ਕਿੱਥੋਂ ਕੌਮ ਦੀ ਗੱਲ ਕਰਨਗੇ, ਕਿੱਥੋਂ ਸਿੱਖੀ ਦੀ ਗੱਲ ਕਰਨਗੇ? ਜਦੋਂ ਅਸੀਂ ਆਪਣੇ ਥੰਮ ਨੂੰ ਹੀ ਕਮਜ਼ੋਰ ਕਰ ਲਿਆ, ਨੀਹਾਂ ਹੀ ਕਮਜ਼ੋਰ ਹੋ ਗਈਆਂ, ਤੇ ਮਕਾਨ ਕਿਹਦੇ ਸਿਰ ਤੇ ਖੜਨਾ ਸੰਗਤ ਜੀ? ਇਸ ਕਰਕੇ ਇਹਨਾਂ ਦਾ ਬਹੁਤ ਵੱਡਾ ਉੱਦਮ ਹੈ, ਇਹਨਾਂ ਨੇ ਸਾਨੂੰ ਉਪਰਾਲਾ ਬਖਸ਼ਿਆ, ਇਹਨਾਂ ਨੇ ਸਹਿਯੋਗ ਦਿੱਤਾ। ਤੇ ਕੱਲਾ ਸਹਿਯੋਗ ਹੀ ਨਹੀਂ ਵੀ ਤੁਸੀਂ ਚੱਲੋ ਵੀ ਅਸੀਂ ਚਲਾਤਾ ਕੇਰਾਂ, ਇਹਨਾਂ ਨੇ ਸੰਗਤ ਜੀ ਹਰ ਪੱਖ ਤੋਂ, ਇਹਨਾਂ ਨੇ ਕੱਲ ਅਸੀਂ ਵਿਚਾਰ ਕਰ ਰਹੇ ਸੀ, 2-2.5 ਘੰਟੇ ਸਾਡੀਆਂ ਵਿਚਾਰਾਂ ਚੱਲੀਆਂ। ਕਹਿੰਦੇ ਬਾਬਾ ਜੀ ਸਾਡੇ ਨਾਲ ਐਸੇ ਸਿੰਘ ਜੁੜੇ ਸੀ ਜਿਹੜੇ ਗ੍ਰੰਥੀ ਸਿੰਘਾਂ ਦੀ ਮਦਦ ਕਰਨੀ ਚਾਹੁੰਦੇ ਸੀ। 300-250 ਗ੍ਰੰਥੀ ਸਿੰਘਾਂ ਦੀ ਇਹਨਾਂ ਨੇ ਲਿਸਟ ਬਣਾਈ ਤੇ ਉਹਦਾ ਸੰਗਤ ਜੀ ਜਿਹੜਾ ਪੈਸਾ ਸੀ ਉਹ ਸਿੱਧਾ ਗ੍ਰੰਥੀ ਸਿੰਘਾਂ ਨੂੰ ਇਹਨਾਂ ਨੇ ਦੇਣਾ ਸੀ। ਪਰ ਅਫਸੋਸ ਦੀ ਗੱਲ, ਇਹਨਾਂ ਨੇ 300 ਸਿੰਘ ਦੀ ਲਿਸਟ ਬਣਾਈ, 15,000 ਰੁਪਈਆ ਤਨਖਾਹ ਤੇ ਬੰਦਾ ਰੱਖਿਆ ਵੀ ਕਿਹਦੇ ਕਿਹਦੇ ਅਕਾਊਂਟ 'ਚ ਕਿਵੇਂ ਕਰਨਾ ਸਾਰਾ ਕੁਝ। ਪਰ ਅਫਸੋਸ ਪਤਾ ਕਿਸ ਗੱਲ ਦਾ, ਇਹਨਾਂ ਨੇ ਆਪਣੇ ਘਰ ਚਾਹ ਦਾ, ਠੰਡਿਆਂ ਦਾ, ਪਾਣੀ ਦਾ ਪ੍ਰਬੰਧ ਕੀਤਾ। ਪਰ ਬਾਬਾ ਜੀ ਦੱਸ ਰਹੇ ਸੀ, ਕਹਿੰਦੇ ਬਾਬਾ ਜੀ ਮੈਂ 300 ਦੀ ਲਿਸਟ ਬਣਾਈ ਸੀ, ਪਰ ਆਇਆ ਇੱਕ। ਅਸੀਂ ਚਾਹੁੰਦੇ, ਅਸੀਂ ਖੁਦ ਵੀ ਨਹੀਂ ਚਾਹੁੰਦੇ ਵੀ ਸਾਡਾ ਭਲਾ ਹੋਵੇ ਸੰਗਤ ਜੀ, ਅਸੀਂ ਇਹ ਚਾਹੁੰਦੇ ਨਹੀਂ ਵੀ ਅਸੀਂ ਭਲਾ ਹੋਵੇ। ਕਿਉਂ? ਕਿਉਂਕਿ ਸਾਨੂੰ ਇਹ ਲੱਗਦਾ ਵੀ ਜਿਹੜਾ ਮੂਹਰੇ ਤੁਰਿਆ ਵੀ ਇਹਨੂੰ ਕੋਈ ਲਾਲਚ ਹੈ। ਸੰਗਤ ਜੀ, ਲਾਲਚ ਤਾਂ ਜਿਹੜਾ ਸਾਡੇ ਪਰਿਵਾਰ ਦਾ ਪਿਤਾ ਹੈ ਉਹਨੂੰ ਵੀ ਹੈ। ਉਹ ਆਪਣੇ ਬੱਚੇ ਪਾਲ ਰਿਹਾ, ਕਿਉਂ ਪਾਲ ਰਿਹਾ? ਉਹ ਪਾਲ ਰਿਹਾ ਵੀ ਮੈਨੂੰ ਵੱਡੇ ਹੋ ਕੇ ਮੈਨੂੰ ਰੋਟੀ ਦੇਣਗੇ, ਮੇਰੀ ਸਾਂਭ ਸੰਭਾਲ ਕਰਨਗੇ। ਦੱਸੋ ਹੈ ਸਾਡੇ ਪਿਤਾ ਨੂੰ ਕਿ ਲਾਲਚ ਨਹੀਂ? ਜੰਮ ਕੇ ਕੋਈ ਸੱਟ ਦਿੰਦਾ ਸੰਗਤ ਜੀ? ਭਾਵੇਂ ਆਪ ਪਿਤਾ ਗਰੀਬ ਹੋਵੇ ਪਰ ਆਪਣੇ ਬੱਚੇ ਨੂੰ ਸੋਹਣੀ ਵਿੱਦਿਆ ਦਿੰਦਾ, ਸੋਹਣਾ ਪੜਾਉਂਦਾ। ਲਾਲਚ ਤਾਂ ਸਾਡੇ ਪਿਤਾ ਨੂੰ ਵੀ ਹੈ ਭਾਈ। ਫਿਰ ਉਹਨੂੰ ਪਿਤਾ ਨਾ ਕਿਹਾ ਕਰੋ, ਉਹਨੂੰ ਬਾਪੂ ਨਾ ਕਿਹਾ ਕਰੋ। ਇਹੀ ਸਾਡੇ ਚ ਅੱਜ ਕੱਲ ਸੰਗਤ ਜੀ ਘਾਟਾ ਨੇ, ਜੇ ਕੋਈ ਮੂਹਰੇ ਲੱਗਦਾ ਨਾ, ਉਹਦੇ ਪੈਰ ਖਿੱਚਣ ਵਾਲੇ ਬੜੇ। ਖੁਦ ਅਸੀਂ ਅੱਗੇ ਨਹੀਂ ਵਧਣਾ ਚਾਹੁੰਦੇ, ਕਿਉਂਕਿ ਤੁਸੀਂ ਗ੍ਰੰਥੀ ਸਿੰਘ ਬੈਠੇ ਹੋ, ਸਾਰੇ ਭਾਈਚਾਰਕ ਬੈਠੇ ਹੋ ਪਿਆਰਿਓ, ਜੇ ਤੁਹਾਡਾ ਕੋਈ ਲੀਡਰ ਨਹੀਂ ਤਾਂ ਮੈਂ ਅੱਜ ਸਟੇਜ ਤੋਂ ਬੋਲ ਰਿਹਾ, ਗੱਲ ਰਿਕਾਰਡ ਹੋ ਰਹੀ ਹੈ, ਤਾਂ ਕੱਖ ਨਹੀਂ ਬਣਨਾ ਸੰਗਤ ਜੀ।
ਤੁਸੀਂ ਕਿਤੇ ਮਰਜ਼ੀ ਚਲੀ ਜਾਓ ਸੰਗਤ ਜੀ, ਤੁਹਾਨੂੰ ਬਾਹਰ ਬਿਠਾ ਦੇਣਗੇ, ਕਿਸੇ ਨੇ ਪਾਣੀ ਤੱਕ ਨਹੀਂ ਪੁੱਛਣਾ। ਜੇ ਤੁਸੀਂ 20 50 ਇਕੱਠੇ ਹੋ ਕੇ ਕਿਸੇ ਲੀਡਰ ਕੋਲੇ ਜਾਓਗੇ, ਤੁਹਾਨੂੰ ਬਰਾਬਰ ਸੋਫੇ ਤੇ ਬਿਠਾਇਆ ਜਾਊਗਾ। ਇਹ ਤੁਸੀਂ ਦੇਖਣਾ ਹੈ ਵੀ ਬਾਹਰ ਖੜ ਕੇ ਵੇਟ ਕਰਨੀ ਹੈ ਜਾਂ ਉਸ ਲੀਡਰ ਦੇ, ਉਸ ਅਫਸਰ ਦੇ ਸੋਫੇ ਤੇ ਬੈਠਣਾ, ਇਹ ਤੁਸੀਂ ਡਿਪੈਂਡ ਕਰਨਾ ਹੈ, ਤੁਹਾਡੇ ਤੇ ਨਿਰਭਰ ਹੈ। ਜਦੋਂ ਅਸੀਂ ਆਪਣੀ ਕੌਮ ਦਾ ਕਿਸੇ ਨੂੰ ਲੀਡਰ ਲਾ ਹੀ ਨਹੀਂ ਰਹੇ ਸੰਗਤ ਜੀ। ਅੱਜ ਗ੍ਰੰਥੀ ਸਿੰਘ ਨੇ, ਹਰੇਕ ਯੂਨੀਅਨ ਹੈ, ਕਿਸਾਨ ਯੂਨੀਅਨ ਸੀ ਸੰਗਤ ਜੀ, ਮੋਦੀ ਸਰਕਾਰ ਝੁਕ ਗਈ, ਤਿੰਨ ਕਾਲੇ ਕਾਨੂੰਨ ਉਹਨਾਂ ਨੇ ਸੰਘਰਸ਼ ਕੀਤਾ, ਜੁੜ ਕੇ ਕੀਤਾ, ਰਲ ਕੇ ਬੈਠੇ ਸੰਗਤ ਜੀ। ਜਿੰਨਾ ਚਿਰ ਬੈਠੇ ਕਿਸੇ ਨੇ ਕਿਸੇ ਤੇ ਉਂਗਲ ਨਹੀਂ ਚੁੱਕੀ। ਉਹਨਾਂ ਦੀ ਜਿੱਤ ਹੋਈ ਕਿ ਨਹੀਂ ਹੋਈ ਦੱਸੋ ਸੰਗਤ ਜੀ? ਜਿੱਤ ਹੋਈ, ਜਿੱਤ ਕੇ ਆਏ, ਕਾਲੇ ਕਾਨੂੰਨ ਰੱਦ ਹੋਏ ਸੰਗਤ ਜੀ। ਅੱਜ ਆਪਣੀ ਕਿਉਂ ਨਹੀਂ ਪੁੱਛਦਾ ਕੋਈ? ਕਿਉਂਕਿ ਸਾਡੇ ਮੂਹਰੇ ਲੱਗਣ ਵਾਲਾ ਸੰਗਤ ਜੀ ਜਿਹੜਾ ਕੋਈ ਲੀਡਰ ਜੇ ਕੋਈ ਤੁਰਦਾ, ਮੈਂ ਬਾਬਾ ਜੀ ਦੀ ਵੀ ਬੇਨਤੀ ਕਰਾਂ ਵੀ ਅੱਜ ਕਈਆਂ ਦੇ ਮਨ 'ਚ ਹੋਊਗਾ ਵੀ ਬਾਬਾ ਹਰਜਿੰਦਰ ਸਿੰਘ ਨੂੰ ਪਤਾ ਨਹੀਂ ਕੀ ਮਿਲ ਜਾਊਗਾ। ਸੰਗਤ ਜੀ, ਤੁਸੀਂ ਸ਼ਾਇਦ ਅੱਧੇ ਇਹਨਾਂ ਨੂੰ ਸੰਗਤ ਜੀ ਘਰੇ ਗਏ ਹੋ ਜਾਂ ਵਿਚਾਰ ਹੋਏ ਆ, ਮੈਨੂੰ ਨਹੀਂ ਪਤਾ, ਪਰ ਜਿੱਥੋਂ ਤੱਕ ਅਸੀਂ ਦੇਖਦੇ ਆਂ ਬਾਬਾ ਹਰਜਿੰਦਰ ਸਿੰਘ ਜੀ ਕੱਲੇ ਭਿੱਖੀ ਦੇ ਵਿੱਚ ਨਹੀਂ, ਕੱਲੇ ਪੰਜਾਬ ਦੇ ਵਿੱਚ ਨਹੀਂ, ਮੈਂ ਕਹਿੰਦਾ ਸੰਗਤ ਜੀ ਵਰਲਡ ਦੇ ਕਿਸੇ ਵੀ ਦੇਸ਼ ਵਿੱਚ ਇੱਕ ਫੋਨ ਕਰਨ ਸੰਗਤ ਜੀ ਤਾਂ ਜਿਹੜਾ ਕੰਮ ਹੈ ਉਹ ਇਹਨਾਂ ਦਾ ਹੁੰਦਾ। ਸੰਗਤ ਜੀ, ਸਾਡੇ ਮੂਹਰੇ ਹੱਥ ਬੰਨਣ ਦੀ ਲੋੜ ਨਹੀਂ ਇਹਨਾਂ ਨੂੰ, ਆ ਅਕਬਰ ਮੂਹਰੇ ਹੱਥ ਬੰਨਣ ਦੀ ਲੋੜ ਨਹੀਂ ਵੀ ਬਾਬਾ ਜੀ ਤੁਸੀਂ ਸਾਡੇ ਕੋਲੇ ਆਓ। ਜੇ ਮੇਰੀ ਚੰਗੀ ਰੋਟੀ ਪੱਕਦੀ ਹੈ ਨਾ ਸੰਗਤ ਜੀ, ਭਾਈ ਸਾਹਿਬ ਬੋਲ ਰਹੇ ਸੀ, ਤਾਂ ਬੰਦਾ ਕਹਿੰਦਾ ਆਪਾਂ ਨੇ ਕਿਸੇ ਤੋਂ ਕੀ ਲੈਣਾ, ਆਪਾਂ ਆਪਦੀ ਨਿਬੇੜੀਏ। ਪਰ ਨਹੀਂ ਸੰਗਤ ਜੀ, ਜਿਨ੍ਹਾਂ ਦੇ ਅੰਦਰ ਕੌਮ ਦਾ ਦਰਦ ਹੈ, ਜਿਨ੍ਹਾਂ ਦੇ ਅੰਦਰ ਸਾਡੇ ਭਾਈਚਾਰੇ ਦਾ ਦਰਦ ਹੈ ਸੰਗਤ ਜੀ, ਉਹ ਭਾਵੇਂ ਅਰਬਾਂ 'ਚ ਹੋਣ, ਭਾਵੇਂ ਕਰੋੜਾਂ 'ਚ ਹੋਣ, ਜਿੱਥੇ ਮਰਜ਼ੀ ਪਹੁੰਚ ਜਾਣ, ਉਹਨਾਂ ਦੀ ਸੋਚ ਆਪਣੇ ਭਾਈਚਾਰ ਮੁਤਾਬਕ ਸੰਗਤ ਜੀ ਕਦੇ ਨਹੀਂ ਬਦਲਦੀ। ਇਸ ਕਰਕੇ ਜੇ ਅਸੀਂ ਚਾਹੁੰਦੇ ਹਾਂ ਸੰਗਤ ਜੀ ਅਸੀਂ ਆਪਣੇ ਗ੍ਰੰਥੀਆਂ ਨੂੰ ਮਜ਼ਬੂਤ ਕਰਨਾ ਹੈ, ਜੇ ਗ੍ਰੰਥੀ ਮਜ਼ਬੂਤ ਹੋਣਗੇ ਸੰਗਤ ਜੀ, ਬਹੁਤ ਵੱਡੀ ਸੰਸਥਾ ਸਾਡੀ ਸ਼੍ਰੋਮਣੀ ਕਮੇਟੀ ਹੈ ਸੰਗਤ ਜੀ। ਮੈਨੂੰ ਦੱਸੋ ਤੁਸੀਂ ਜਿੰਨੇ ਬੈਠੇ ਹੋ ਇੱਥੇ, ਤੁਹਾਡਾ ਇੱਕ ਵੀ ਬੱਚਾ ਉਹਦੇ ਵਿੱਚ ਹੈ, ਕਿਸੇ ਦੀ ਡਿਊਟੀ ਹੈ, ਕੋਈ ਪਹਿਰੇਦਾਰ ਹੋਵੇ, ਕੋਈ ਰਾਗੀ ਹੋਵੇ, ਕੋਈ ਪ੍ਰਸ਼ਾਦ ਵੰਡਣ ਤੇ ਹੋਵੇ, ਜੇ ਹੈ ਹੱਥ ਖੜਾ ਕਰੋ। ਕਿੰਨੇ ਬੈਠੇ ਹੋ ਸੰਗਤ ਜੀ, ਕਿੰਨੇ ਪਿੰਡਾਂ ਚੋਂ ਆਏ ਹੋ? ਕਿਉਂ? ਕਿਉਂਕਿ ਤੁਹਾਡੀ ਪਹੁੰਚ ਨਹੀਂ ਉੱਥੇ ਸਿਫਾਰਿਸ਼ ਚੱਲਦੀ। ਜੇ ਤੁਹਾਡੀ ਸਿਫਾਰਿਸ਼ ਲਾਉਣ ਵਾਲਾ ਕੋਈ ਹੈ, ਤੁਹਾਨੂੰ ਹੈ ਵੀ ਮੈਂ ਫਲਾਣੇ ਕੋਲੇ ਜਾਵਾਂਗਾ, ਮੈਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਸੀਂ ਹੌਸਲੇ ਨਾਲ ਜਾਓਗੇ, ਤੁਸੀਂ ਉੱਥੇ ਡਟ ਕੇ ਕਹੋਗੇ ਵੀ ਭਾਈ ਸਾਡਾ ਵੀ ਹੱਕ ਹੈ। ਤੁਹਾਡੀ ਵੋਟ ਨਹੀਂ ਪੈਂਦੀ ਸ਼੍ਰੋਮਣੀ ਕਮੇਟੀ ਨੂੰ? ਦੱਸੋ ਬਈ।
ਤੁਹਾਡੀ ਵੋਟ ਨਹੀਂ ਪੈਂਦੀ, ਤੁਹਾਡੀ ਵੀ ਓਡੇ ਹੀ ਹੱਕ ਹੈ ਤੁਹਾਡਾ। ਕਿਉਂ? ਕਿਉਂਕਿ ਅਸੀਂ ਪਿੱਛੇ ਕਿਉਂ ਆ ਸੰਗਤ ਜੀ? ਅਸੀਂ ਆਪਣੇ ਲੀਡਰ ਦੀ ਜਿਹੜਾ ਕੋਈ ਅੱਗੇ ਲੱਗਦਾ ਨਾ, ਚੱਲਦਾ, ਉਹਦੇ ਅਸੀਂ ਸੰਗਤ ਜੀ ਸਾਥ ਨਹੀਂ ਦਿੰਦੇ। ਰੌਲਾ ਇਹ ਹੈ। ਮੈਂ ਘੱਟੋ ਘੱਟ 50 ਗ੍ਰੰਥੀਆਂ ਨੂੰ ਫੋਨ ਕੀਤਾ, ਸਾਡੀ ਸੇਵਾ ਲਾਈ ਹੈ ਬਾਬਾ ਜੀ ਨੇ, ਸਿੰਘ ਪ੍ਰਚਾਰਕ ਗ੍ਰੰਥੀ ਸਿੰਘ ਪ੍ਰਚਾਰਕ ਸੇਵਾ ਸੰਭਾਲ ਕਮੇਟੀ। ਇਹਨਾਂ ਨੇ ਕੀ ਲੈਣਾ ਸੰਗਤ ਜੀ? ਇਹਨਾਂ ਕੋਲ ਵਾਹਿਗੁਰੂ ਦਾ ਦਿੱਤਾ ਸਭ ਕੁਝ ਹੈ ਸੰਗਤ ਜੀ। ਤੇ ਆਪਾਂ ਆਮ ਕਰਕੇ ਆਪਾਂ ਵੀ ਕਹਿ ਦਿੰਦੇ ਆ ਸੰਗਤ ਜੀ, ਪਰ ਇਹਨਾਂ ਦੇ ਅੰਦਰ ਦਰਦ ਸੀਗਾ ਸੰਗਤ ਜੀ। ਇਹ ਕਹਿੰਦੇ ਆ ਵੀ ਜਿਹੜੇ ਲੈਵਲ ਤੇ ਅੱਜ ਅਸੀਂ ਖੜੇ ਆ, ਸਾਡੇ ਭਾਈਚਾਰ ਵੀ ਖੜੇ, ਸਾਡਾ ਗ੍ਰੰਥੀ ਸਿੰਘ ਵੀ ਖੜੇ, ਸਾਡਾ ਪ੍ਰਚਾਰਕ ਵੀ ਖੜੇ। ਉਹਨੂੰ ਸਟੇਜ ਤੋਂ ਉਤਰਦੇ ਨੂੰ ਇਹ ਨਾ ਹੋਵੇ ਨਿਤਨੇਮ ਕਰਦੇ ਨੂੰ ਵੀ ਮੈਂ ਡਾਲੀ ਲੈਣ ਜਾਣਾ ਹੈ, ਜਾਂ ਸਕੂਲ ਦੇ ਵਿੱਚੋਂ ਫੋਨ ਆਜੂ ਵੀ 5000 ਫੀਸ ਭਰ ਜਾ, ਉਹਨੂੰ ਇਹ ਚੀਜ਼ਾਂ ਦੀ ਫਿਕਰ ਨਾ ਹੋਵੇ ਸੰਗਤ ਜੀ। ਇਹਨਾਂ ਨੇ ਬਣਾਇਆ ਸੀ, ਕਹਿੰਦੇ ਵਿਦੇਸ਼ ਵਿੱਚ ਸਿੰਘ ਰਹਿੰਦੇ ਸੀ, ਕਹਿੰਦੇ 3000 ਉਹਨਾਂ ਤੋਂ ਅਸੀਂ ਕਰਾਇਆ ਸੀ ਇੱਕ ਸਿੰਘ ਦਾ, ਕਹਿੰਦੇ 5000 ਅਸੀਂ ਆਪਣੇ ਕੋਲੋਂ ਦੇਣਾ ਸੀ, 8000 ਇੱਕ ਗ੍ਰੰਥੀ ਨੂੰ ਦੇਣਾ ਸੀ। ਪਰ ਸਾਡੀ ਹਾਲਤ, ਜਿਹੜਾ ਇੱਕ ਆਇਆ ਸੀ ਉਹ ਦਿੱਤਾ ਵੀ ਇਹਨਾਂ ਨੇ, ਬਾਬਾ ਜੀ ਸਾਹਮਣੇ ਬੈਠੇ ਆ ਸੰਗਤ ਜੀ, 1.5 ਸਾਲ ਉਹਨੂੰ 10,000 ਰੁਪਇਆ ਦਿੰਦੇ ਰਹੇ ਆ ਸੰਗਤ ਜੀ। ਜੇ ਤੁਸੀਂ ਚਾਹੁੰਦੇ ਹੋ ਨਾ ਗ੍ਰੰਥੀ ਸਿੰਘ ਕਮੇਟੀਆਂ ਸਾਰੇ ਮਿਲ ਕੇ, ਸਾਰਿਆਂ ਨਾਲ ਗੱਲਬਾਤ ਹੁੰਦੀ ਹੈ ਸੰਗਤ ਜੀ, ਜੇ ਕੱਲਾ ਗ੍ਰੰਥੀ ਹੋਵੇ ਕਮੇਟੀ ਨਾਲ ਨਾ ਮਿਲੇ ਤਾਂ ਵੀ ਗੱਲ ਨਹੀਂ ਬਣਨੀ, ਕਿਉਂਕਿ ਬਹੁਤ ਸੋਹਣਾ ਕੰਮ ਫੇਰ ਹੀ ਚੱਲਦਾ ਜੇ ਗ੍ਰੰਥੀ ਸਿੰਘ ਤੇ ਕਮੇਟੀਆਂ ਰਲ ਕੇ ਚੱਲਣਗੀਆਂ ਸੰਗਤ ਜੀ। ਅੱਜ ਤੁਹਾਨੂੰ ਲੋੜ ਹੈ ਤੁਹਾਡਾ ਨੁਮਾਇੰਦਾ, ਤੁਹਾਡਾ ਲੀਡਰ ਹੋਣਾ ਚਾਹੀਦਾ ਸੰਗਤ ਜੀ। ਜਿੱਤ ਕੇ ਸਾਰੇ ਏਸੀ ਕਮਰੇ ਵਿੱਚ ਕੋਠੀਆਂ ਵਿੱਚ ਬੈਠ ਜਾਂਦੇ ਨੇ, ਬਾਅਦ ਵਿੱਚ ਜਿਹੜੇ ਹੱਥ ਜੋੜਦੇ ਆ ਵੀ ਸਾਨੂੰ ਇਦਾਂ ਕਰਿਓ, ਤੁਹਾਡਾ ਫੋਨ ਅਟੈਂਡ ਨਹੀਂ ਕਰਦੇ, ਤੁਹਾਡੀ ਗੱਲਬਾਤ ਨਹੀਂ ਸੁਣਦੇ ਸੰਗਤ ਜੀ। ਤੁਹਾਨੂੰ ਇਦਾਂ ਦਾ ਬੰਦਾ ਚਾਹੀਦਾ, ਤੁਹਾਨੂੰ ਇਦਾਂ ਦਾ ਲੀਡਰ ਚਾਹੀਦਾ ਜਿਹਦਾ ਗੁੱਟ ਫੜ ਕੇ ਤੁਸੀਂ ਕਹਿ ਸਕੋ ਵੀ ਭਾਈ ਸਾਡੇ ਕੋਲ ਬੈਠ, ਸਾਡਾ ਕੰਮ ਹੋਣਾ ਚਾਹੀਦਾ। ਤੁਹਾਨੂੰ ਹੋਣਾ ਚਾਹੀਦਾ ਦਾ ਮਾਣ ਸੰਗਤ ਜੀ। ਇਹ ਕਿੱਥੋਂ ਆਊਗਾ ਸੰਗਤ ਜੀ? ਜੇ ਕਿਸੇ ਨੂੰ ਦੇਖੋ ਜਿਹੜੀ ਇਦਾਂ ਦੀ ਗੱਲ ਹੈ ਨਾ, ਹੁਣ ਇੰਨਾ ਸੰਗਤ ਦਾ ਇਕੱਠ ਕਰਨਾ, ਹੁਣ ਮੇਰੇ ਫੋਨ ਤੇ ਤਾਂ ਸਾਰੇ ਆਏ ਨਹੀਂ ਸੰਗਤ ਜੀ, ਮੇਰੇ ਫੋਨ ਤੇ ਤਾਂ ਮੇਰੀ ਜਿਹੜੀ ਕਮੇਟੀ ਦੇ ਮੈਂਬਰ ਨੇ ਉਹ ਆ ਗਏ ਸੰਗਤ ਜੀ, ਨੁਮਾਇੰਦੇ ਆ ਗਏ, ਪਰ ਆ ਸੰਗਤ ਪਿੰਡਾਂ ਦੇ ਵਿੱਚੋਂ ਤੇਲ ਮਚਾ ਕੇ ਬੱਸਾਂ ਗੱਡੀਆਂ ਤੇ ਸਾਧਨਾਂ ਤੇ ਆਏ ਆ। ਕਿਉਂਕਿ ਸੰਗਤ ਜੀ ਅੱਜ ਜਿਹੜਾ ਰਾਜ ਹੈ ਨਾ ਸੰਗਤ ਜੀ, ਅੱਜ ਤੁਸੀਂ ਇੱਕ ਜਣਾ ਜਾ ਕੇ ਖੜ ਜਾਓ ਰੋਡ ਤੇ, 100 ਗੱਡੀ ਲੰਘੂ, ਜੇ ਕੋਈ ਝਾਕ ਗਿਆ ਮੈਨੂੰ ਕਹਿ ਦਿਓ, ਆ ਸਾਰੇ ਖੜ ਜਾਓ ਜਾ ਕੇ, ਸਾਰੇ ਝਾਕਣਗੇ ਸੰਗਤ ਜੀ ਵੀ ਇਹ ਕਿਵੇਂ ਖੜੇ ਨੇ। ਜੇ ਤੁਹਾਡੀ ਮੈਜੋਰਟੀ ਹੈ, ਤੁਹਾਡਾ ਇੱਕ ਹੈ, ਤੁਸੀਂ ਕਿਸੇ ਇੱਕ ਲੀਡਰ ਨੂੰ ਨਾਲ ਲਾ ਕੇ ਅੱਗੇ ਲਾ ਕੇ ਚੱਲਦੇ ਹੋ, ਮੈਨੂੰ ਨਹੀਂ ਲੱਗਦਾ ਸੰਗਤ ਜੀ ਵੀ ਤੁਹਾਡਾ ਕੋਈ ਕੰਮ ਅਟਕ ਜੇ।
ਪਰ ਚੱਲਣਾ ਤਾਂ ਸਾਨੂੰ ਪੈਣਾ ਨਾ। ਹੁਣ ਘਰੇ ਬੈਠ ਰੋਟੀ ਪਈ ਆ, ਪ੍ਰਸ਼ਾਦਾ ਪਿਆ ਸੰਗਤ ਜੀ, ਉਹਦੇ ਵਾਸਤੇ ਵੀ ਹਿੰਮਤ ਕਰਨੀ ਪੈਂਦੀ ਹੈ, ਬੁਰਕੀ ਤੋੜ ਕੇ ਮੂੰਹ 'ਚ ਪਾਉਣੀ ਪੈਂਦੀ ਹੈ। ਜੇ ਆਪਾਂ ਕੱਲੀਆਂ ਅਰਦਾਸਾਂ ਕਰੀ ਜਾਈਏ ਨਾ ਵਾਹਿਗੁਰੂ ਅੱਗੇ ਵੀ ਰੋਟੀ ਪੈ ਜਾ, ਮੇਰੇ ਮੂੰਹ 'ਚ ਪੈ ਜਾ, ਇਦਾਂ ਨਹੀਂ ਭਾਈ। ਪਰਮਾਤਮਾ ਨੇ ਤੈਨੂੰ ਹੱਥ ਪੈਰ ਦਿੱਤੇ ਐ, ਤੈਨੂੰ ਬਲ ਬਖਸ਼ਿਆ। ਇਸ ਕਰਕੇ ਸੰਗਤ ਜੀ, ਜਿਹੜਾ ਬਾਬਾ ਜੀ ਨੇ ਬਹੁਤ ਸੋਹਣਾ ਉਦਮ ਕੀਤਾ ਨਾ ਸੰਗਤ ਜੀ, ਉਹ ਬਹੁਤ ਵਧੀਆ, ਮੈਂ ਸ਼ਲਾਘਾ ਕਰਦਾ। ਤੇ ਜਿਹੜਾ ਗ੍ਰੰਥੀ ਸਿੰਘ ਨੇ, ਗ੍ਰੰਥੀ ਤੇ ਪ੍ਰਚਾਰਕ ਜਿਹੜੇ ਲੋੜਵੰਦ ਨੇ, ਹੁਣ ਸੰਗਤ ਜੀ ਜੋ ਇਹਨਾਂ ਵੱਲੋਂ ਆਪਣਾ ਬਹੁਤ ਵੱਡਾ ਸਹਿਯੋਗ ਹੈ। ਆਪਾਂ ਤਾਂ ਜੇ ਮੈਂ ਕਹਾਂ ਨਾ ਵੀ ਬਾਬਾ ਜੀ ਸਾਡਾ ਸਹਿਯੋਗ ਆ, ਤਾਂ ਸੰਗਤ ਜੀ ਸਾਡਾ ਸਹਿਯੋਗ ਕੁਛ ਨਹੀਂ, ਇਹਨਾਂ ਦਾ ਸਹਿਯੋਗ ਆ। ਜੋ ਸੰਗਤ ਜੀ ਗ੍ਰੰਥੀ ਪ੍ਰਚਾਰਕ ਜਿਹੜੇ ਲੋੜਵੰਦ ਨੇ, ਉਹਨਾਂ ਦੇ ਜਿਹੜੇ ਪਰਿਵਾਰ ਨੇ, ਉਹਨਾਂ ਦੇ ਪਰਿਵਾਰਾਂ ਨੂੰ ਦਿੱਕਤਾਂ ਆ ਰਹੀਆਂ ਨੇ ਸੰਗਤ ਜੀ। ਕਈਆਂ ਦੇ ਕੋਲੇ ਘਰ ਨਹੀਂ ਹੈਗੇ, ਕਈ ਚਾਹੁੰਦੇ ਆ, ਹਰੇਕ ਚਾਹੁੰਦਾ, ਮੈਂ ਵੀ ਚਾਹੁੰਦਾ ਵੀ ਮੇਰਾ ਬੱਚਾ ਪੜ੍ਹ ਕੇ ਕਿਸੇ ਚੰਗੀ ਜੌਬ ਤੇ ਹੋਵੇ, ਲੱਖ ਰੁਪਈਆ ਤਨਖਾਹ ਦਾ ਲਵੇ, ਪਰ ਸੰਗਤ ਜੀ ਉਹਦੀ ਆਰਥਿਕ ਪੱਖ ਹੈ ਜਿਹੜਾ, ਉਹਦੀ ਮਾਇਆ ਪੱਖੋਂ, ਉਹਦੀ ਪੜ੍ਹਾਈ ਪੱਖੋਂ ਜਿਹੜੇ ਖਰਚੇ ਐ ਉਹ ਕਿੱਥੋਂ ਆਉਣਗੇ? 10,000 ਤੋਂ ਵੱਧ ਸਾਡੀ ਤਨਖਾਹ ਨਹੀਂ ਹੁੰਦੀ, ਜ਼ੋਰ ਮਾਰ ਕੇ 10,000, ਤੇ ਉਸੇ 10,000 ਦੇ ਵਿੱਚੋਂ ਸਾਡੀ ਦਵਾਈ ਬੂਟੀ ਦਾ ਖਰਚਾ ਚੱਲਦਾ ਸੰਗਤ ਜੀ। ਜਿਹੜੇ ਵਿਚਾਰੇ ਕੀਰਤਨ ਕਰਦੇ ਆ, ਰਾਗੀ ਸਿੰਘ ਨੇ, ਪਾਠ ਵੀ ਕਰਦੇ ਆ, ਡਿਊਟੀਆਂ ਕਰਦੇ ਆ, ਚਲੋ ਉਹਨਾਂ ਦਾ ਹੋ ਜਾਂਦਾ ਜਿਵੇਂ ਵੀ ਲਾ ਲਓ, ਔਖਾ ਉਹਨਾਂ ਦਾ ਵੀ ਬਹੁਤ ਹੈ। ਜਿਹੜੇ ਸਿਰਫ ਇਕੱਲੇ ਗ੍ਰੰਥੀ ਨੇ 10,000 ਦੇ ਵਿੱਚੋਂ ਸੰਗਤ ਜੀ, ਹੁਣ ਡਾਕਟਰ ਦੇ ਜਾਓ, ਡਾਕਟਰ ਨੇ ਨਹੀਂ ਕਹਿਣਾ ਵੀ ਤੈਨੂੰ ਰੋਟੀਆਂ ਫਰੀ ਮਿਲਦੀਆਂ ਨੇ, ਦੁੱਧ ਫਰੀ ਮਿਲਦਾ। ਉਹਨੇ ਕਹਿਣਾ ਭਾਈ ਮੇਰੇ 499 ਹੋ ਗਏ, ਮੈਂ 499 ਲੈਣੇ ਨੇ, 1 ਰੁਪਈਆ ਵੀ ਨਹੀਂ ਘੱਟ ਲੈਣਾ। ਉੱਥੇ 500 ਦਿੱਤਾ ਜਾਂਦਾ, ਉਹ 1 ਰੁਪਈਆ ਤੁਹਾਨੂੰ ਮੋੜਦਾ ਨਹੀਂ। ਜਦੋਂ ਇਦਾਂ ਦੇ ਖਰਚ ਇਹ ਕਿੱਥੋਂ ਆਉਣਗੇ ਸੰਗਤ ਜੀ? ਇਹ ਤਾਂ ਹੋਣਗੇ ਪਿਆਰਿਓ ਜੇ ਅਸੀਂ ਕੋਈ ਚੰਗਾ ਨੁਮਾਇੰਦਾ ਚੁਣਾਂਗੇ, ਲੀਡਰ ਚੁਣਾਂਗੇ, ਕਿਸੇ ਨੂੰ ਅੱਗੇ ਲਾਵਾਂਗੇ, ਜਾਣ ਪਛਾਣ ਬਣਾਵਾਂਗੇ ਤੇ ਉਹਦਾ ਸਾਥ ਦੇਵਾਂਗੇ। ਜੇ ਤੁਸੀਂ ਸਾਥ ਨਹੀਂ ਦਿਓਗੇ ਸੰਗਤ ਜੀ, ਤੇ ਜਿੱਦਾਂ ਦੇ ਹਾਲਾਤ ਅੱਜ ਸਾਡੇ ਬਣੇ ਪਏ ਆ ਪਿੰਡਾਂ ਦੇ ਵਿੱਚ, ਜਾਤੀਵਾਦ ਵਿਰਕਤੇ ਹੋ ਰਹੇ ਆ ਸੰਗਤ ਜੀ, ਗ੍ਰੰਥੀ ਸਿੰਘਾਂ ਨਾਲ ਹੋ ਰਹੇ ਆ, ਤਰ੍ਹਾਂ ਤਰ੍ਹਾਂ ਦੇ ਹੋ ਰਹੇ, ਬਹੁਤ ਕੁਝ ਹੋ ਰਿਹਾ ਸੰਸਾਰ ਦੇ ਵਿੱਚ ਜਦੋਂ ਵਿਚਰੋਗੇ। ਜਿਹੜੀ ਸੰਗਤ ਜੀ ਇਹਨਾਂ ਬਾਬਾ ਜੀ ਨੇ ਉੱਦਮ ਕੀਤਾ, ਆਪਾਂ ਨੂੰ ਸਹਿਯੋਗ ਦੇ ਕੇ ਅੱਗੇ ਲਾਇਆ, ਉਹ ਪਰਿਵਾਰਕ ਜਿਹੜੀਆਂ ਆਰਥਿਕ ਕਮਜ਼ੋਰੀਆਂ ਨੇ ਗ੍ਰੰਥੀ ਸਿੰਘਾਂ ਦੀਆਂ, ਉਹਨਾਂ ਦਾ ਹਰ ਪੱਖ ਤੋਂ ਇਹਨਾਂ ਨੇ ਸਹਿਯੋਗ ਦਿੱਤਾ ਆਪਣਾ ਸਹਾਇਤਾ ਵਾਸਤੇ ਸੰਗਤ ਜੀ। ਉਹਦੀ ਵਿਚਾਰ ਹੈ ਜਿਹੜੀ ਆਪਣੇ ਕੁਝ ਇਸ ਕਮੇਟੀ ਦੇ ਮੁੱਦੇ ਨੇ ਜਿਹੜੇ ਮੈਂ ਤੁਹਾਨੂੰ, ਗ੍ਰੰਥੀ ਸਿੰਘ ਤੁਸੀਂ ਆਏ ਹੋ, ਮੀਟਿੰਗ ਪਹਿਲਾਂ ਵੀ ਹੋਈ ਸੀ, ਉਹਦੇ ਵਿੱਚ ਵਿਚਾਰ ਨਹੀਂ ਹੋਈ ਸੰਗਤ ਜੀ। ਉਹਦੇ ਜਿਹੜੇ ਮੁੱਦੇ ਨੇ, ਪਹਿਲਾਂ ਮੈਂ ਥੋੜਾ ਜਿਹਾ ਬੇਨਤੀਆਂ ਕਰਦਾ ਵੀ ਕੋਈ ਵੀ ਮੁੱਦਾ ਗ੍ਰੰਥੀ ਸਿੰਘ ਦਾ ਆਉਂਦਾ, ਕਿਸੇ ਦਾ ਘਰ ਦਾ ਆਉਂਦਾ, ਕਿਸੇ ਦੀ ਬਿਮਾਰੀ, ਬੱਚੇ ਦਾ ਵਿਆਹ ਦਾ ਆਉਂਦਾ, ਉਹ ਮੁੱਦਾ ਇਹ ਹੁੰਦਾ ਸੰਗਤ ਜੀ ਵੀ ਉਸ ਚੀਜ਼ ਨੂੰ ਨਾ ਵਿਚਾਰ ਕੇ ਸਾਰੀ ਕਮੇਟੀ ਦੇ ਵਿੱਚ ਕੱਲਾ ਕੋਈ ਕੁਝ ਨਹੀਂ ਕਰ ਸਕਦਾ ਸੰਗਤ ਜੀ। ਤੁਹਾਡਾ ਬਹੁਤ ਸਹਿਯੋਗ ਸੰਗਤ ਦਾ ਲੋੜ ਹੈ। ਉਹਨੂੰ ਵਿਚਾਰ ਕੇ ਗ੍ਰੰਥੀ ਸਿੰਘ ਦੀ ਸਹਾਇਤਾ ਕਰਨੀ ਹਰ ਪੱਖ ਤੋਂ ਸੰਗਤ ਜੀ। ਬੇਵਜ੍ਹਾ ਕੋਈ ਕਿਸੇ ਮੁਤਾਬਕ ਕੋਈ ਧੱਕਾ ਹੋ ਰਿਹਾ ਹੈ। ਕਈ ਵਾਰੀ ਸੰਗਤ ਜੀ ਆਨੰਦ ਕਾਰਜ ਹੋ ਜਾਂਦੇ ਆ, ਆਨੰਦ ਕਾਰਜ ਹੋ ਜਾਂਦੇ ਆ, ਬਹੁਤ ਔਖਾ ਖਹਿੜਾ ਛੁੱਟਦਾ। ਜੇ ਤੁਹਾਡਾ ਕੋਈ ਲੀਡਰ ਹੋਵੇਗਾ, ਤੁਹਾਡੀ ਪਹੁੰਚ ਹੋਵੇਗੀ ਤਾਂ ਤੁਹਾਡੀ ਸੁਣਵਾਈ ਹੋਏਗੀ, ਨਹੀਂ ਸਿੱਧਾ ਜੇਲ੍ਹ ਹੈ ਸੰਗਤ ਜੀ ਇਸ ਕੰਮ ਦੇ ਵਿੱਚ। ਇਸ ਕਰਕੇ ਮੇਰੀ ਬੇਨਤੀ ਕੀ ਹੈ ਵੀ ਤੁਹਾਨੂੰ ਅੱਜ ਚਾਹੀਦਾ, ਅੱਜ ਸਾਡੇ ਗ੍ਰੰਥੀ ਸਿੰਘ, ਸਾਡੀ ਕੌਮ ਸੰਗਤ ਜੀ, ਅਸੀਂ ਮਾਣ ਬਹੁਤ ਕਰਦੇ ਹਾਂ ਵੀ ਅਸੀਂ ਫਲਾਣੇ ਨੂੰ ਵੋਟ ਪਾਈ ਜੀ, ਅਸੀਂ ਫਲਾਣੇ ਦੇ ਬੂਥ ਲਾਏ, ਪਰ ਕੰਮ ਕਿਹਦੇ ਕਿਹਦੇ ਹੋਏ ਆ ਸੰਗਤ ਜੀ? ਗੱਲ ਤੇ ਨਿਰਭਰ ਤੇ ਕੰਮਾਂ ਤੇ ਹੈ ਨਾ ਸੰਗਤ ਜੀ। ਜੇ ਹੁਣ ਮੈਂ ਕਹੀ ਜਾਵਾਂ ਵੀ ਭਾਈ ਮੇਰਾ ਧਰਮ ਏਦਾਂ, ਮੇਰਾ ਧਰਮ ਠੀਕ ਹੈ, ਧਰਮ ਕਮਾਲ ਦਾ ਹੈ ਗੁਰਸਿੱਖਾਂ ਦਾ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦਾ ਘਰ ਹੈ ਜਿਹੜਾ, ਧਰਮ ਕਮਾਲ ਦਾ ਹੈ। ਪਰ ਸੰਗਤ ਜੀ ਜੇ ਮੈਂ ਪਹਿਲਾਂ ਹੀ ਮੇਰੇ ਬੱਚੇ ਬਿਮਾਰ ਪਏ, ਉਹਨਾਂ ਨੂੰ ਦਵਾਈ ਨੂੰ ਪੈਸੇ ਨਹੀਂ, ਮੈਂ ਤਾਂ ਪਹਿਲਾਂ ਉੱਧਰ ਝਾਕੂੰਗਾ ਨਾ ਵੀ 4 ਰੁਪਈਏ ਆਉਣਗੇ ਕਿੱਥੋਂ। ਇਹਨਾਂ ਚੀਜ਼ਾਂ ਨੂੰ ਲੈ ਕੇ ਚੱਲੋ ਸੰਗਤ ਜੀ। ਅੱਜ ਚਾਹੀਦਾ ਸਾਨੂੰ ਕੋਈ ਸਾਡਾ ਨੁਮਾਇੰਦਾ ਹੋਵੇ, ਸਾਡੀ ਅਗਵਾਈ ਕਰੇ, ਤੇ ਜੇ ਚਾਹੁੰਦੇ ਹੋ ਤਾਂ ਫਿਰ ਸੰਗਤ ਜੀ ਜੁੜਨਾ ਤੇ ਪੈਣਾ। ਜੇ ਤੁਹਾਨੂੰ ਇਹ ਲੱਗਦਾ ਨਾ ਵੀ ਅੱਜ ਫਲਾਣਾ ਅੱਗੇ ਲੱਗ ਗਿਆ ਜੀ, ਇਹਨੂੰ ਤੇ ਪਤਾ ਨਹੀਂ ਕੀ ਮਿਲ ਜਾਣਾ, ਬਹੁਤ ਔਖਾ ਸੰਗਤ ਜੀ, ਅੱਗੇ ਲੱਗਣਾ ਬਹੁਤ ਔਖਾ ਹੈ। ਬੜਾ ਕੁਝ ਸੁਣਨਾ ਪੈਂਦਾ, ਸਹਿਣਾ ਪੈਂਦਾ, ਜਰਨਾ ਪੈਂਦਾ। ਦੁੱਕੀ ਦਾ ਬੰਦਾ ਨਹੀਂ ਹੁੰਦਾ ਸੰਗਤ ਜੀ ਜਿਹੜਾ ਬੇਇੱਜ਼ਤੀ ਕਰ ਦਿੰਦਾ 10 ਬੰਦਿਆਂ ਦੇ ਵਿੱਚ ਖੜ ਕੇ। ਤੇ ਅੱਜ ਬਾਬਾ ਜੀ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਪਤਾ ਹੈ ਵੀ ਇਹਨਾਂ ਦਾ ਕਿਰਦਾਰ ਸੰਗਤ ਜੀ ਕਿੱਥੇ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੈ ਇਹਨਾਂ ਤੇ। ਇਹ ਆਰਥਿਕ ਪੱਖੋਂ ਵੀ ਚੜ੍ਹਦੀ ਕਲਾ 'ਚ ਨੇ, ਧਾਰਮਿਕ ਪੱਖ ਤੋਂ ਵੀ ਚੜ੍ਹਦੀ ਕਲਾ 'ਚ ਨੇ, ਪਰ ਇਹਨਾਂ ਦੀ ਸੋਚ ਤੋਂ ਮੈਂ ਇਸ ਕਰਕੇ ਕੁਰਬਾਨ ਜਾਨਾ। ਇਹ ਚਾਹੁੰਦੇ ਆ ਵੀ ਸਾਡਾ ਭਾਈਚਾਰਾ, ਸਾਡੇ ਸਮਾਜ ਦੇ ਲੋਕ, ਸਾਡੇ ਗ੍ਰੰਥੀ, ਸਾਡੇ ਪ੍ਰਚਾਰਕ, ਕਿਉਂਕਿ ਇਸ ਲਾਈਨ 'ਚੋਂ ਜਿਹੜਾ ਬੰਦਾ ਕਿਸੇ ਦੁੱਖ 'ਚੋਂ ਲੰਘਿਆ ਹੁੰਦਾ ਨਾ, ਉਸੇ ਨੂੰ ਪਤਾ ਹੁੰਦਾ ਦੁੱਖ ਕੀ ਚੀਜ਼ ਹੈ ਸੰਗਤ ਜੀ। ਇਸ ਕਰਕੇ ਆਪਾਂ ਨੂੰ ਅੱਜ ਲੋੜ ਹੈ ਸੰਗਤ ਜੀ, ਗ੍ਰੰਥੀ ਸਿੰਘਾਂ ਦੀ ਜਿਹੜੀ ਉਹ ਕਮੇਟੀ ਆਪਣੀ ਬਣੀ ਹੈ ਸੰਗਤ ਜੀ, ਉਸ ਨੂੰ ਵਿਚਾਰ ਕੇ ਮੁੱਦਿਆਂ ਤੇ ਡਿਬੇਟ ਕਰਕੇ, ਵਿਚਾਰ ਕਰਕੇ ਉਹਦਾ ਫੈਸਲਾ ਲੈਣਾ ਵਧੀਆ ਤਰੀਕੇ ਦੇ ਨਾਲ। ਦੂਸਰਾ ਜਿਹੜਾ ਆਪਣੇ ਸਮਾਜ ਦੇ ਕੰਮ ਨੇ ਸੰਗਤ ਜੀ, ਕਮੇਟੀ ਵੱਲੋਂ ਧਰਮ ਕਿਸੇ ਵੀ ਮਜ਼ਹਬ ਦੇ ਨਾਂ ਤੇ ਕਿਸੇ ਵੀ ਵੱਲੋਂ ਧੱਕਾ ਕੀਤਾ ਜਾਂਦਾ। ਇੱਥੇ ਆ ਗਈ ਇਨਸਾਨੀਅਤ ਦੀ ਗੱਲ, ਕਿਉਂਕਿ ਜਦੋਂ ਤੁਹਾਡੇ ਅੰਦਰ ਸਭ ਤੋਂ ਪਹਿਲਾਂ ਕੀ ਹੈ, ਧੌਲ ਧਰਮ ਦਇਆ ਕਾ ਪੂਤ। ਜੇ ਤੁਹਾਡੇ ਅੰਦਰ ਇਨਸਾਨੀਅਤ ਨਹੀਂ, ਤੁਹਾਡੇ ਸਾਹਮਣੇ ਬੰਦਾ ਡਿੱਗਿਆ ਪਿਆ, ਤੁਸੀਂ ਉਹਨੂੰ ਦੇਖ ਕੇ ਹੱਸ ਪਏ ਵੀ ਵਧੀਆ ਹੋ ਗਿਆ ਡਿੱਗ ਪਿਆ, ਤਾਂ ਤੁਸੀਂ ਭਾਵੇਂ ਬਾਣਾ ਲਿਬਾਸ ਜਿੰਨਾ ਮਰਜ਼ੀ ਪਾਈ ਫਿਰੋ, ਤੁਸੀਂ ਧਾਰਮਿਕ ਨਹੀਂ ਅਖਵਾ ਸਕਦੇ, ਕਿਉਂਕਿ ਤੁਹਾਡੇ ਅੰਦਰ ਦਇਆ ਹੀ ਨਹੀਂ ਹੈਗੀ। ਜੇ ਅੰਦਰ ਦਇਆ ਨਹੀਂ ਤਾਂ ਅੰਦਰ ਧਰਮ ਨਹੀਂ ਹੈਗਾ ਸੰਗਤ ਜੀ। ਧੌਲ ਧਰਮ ਦਇਆ ਕਾ ਪੂਤ, ਧਰਮ ਦਾ ਜਨਮ ਹੀ ਉਦੋਂ ਹੁੰਦਾ ਜੇ ਤੁਹਾਡੇ ਅੰਦਰ ਦਇਆ ਸੰਗਤ ਜੀ।
ਇਸ ਚੀਜ਼ ਨੂੰ ਲੈ ਕੇ ਕਿਸੇ ਵੀ ਇੱਥੇ ਆ ਗਈ ਸਮਾਜ ਗੱਲ, ਇਨਸਾਨੀਅਤ ਦੀ ਗੱਲ, ਕਿਸੇ ਵੀ ਨਾਲ ਧੱਕਾ ਹੁੰਦਾ ਹੈ। ਬਾਬਾ ਜੀ ਨੇ ਮੈਨੂੰ ਕੱਲ ਬਹੁਤ ਸੰਗਤ ਜੀ, ਫਿਰ ਤੁਸੀਂ ਇਹ ਕਹਿਣਾ ਵੀ ਬਾਬਾ ਜੀ ਦੀ ਗੁਣ ਗਾਈ ਜਾਂਦੇ ਆ, ਕਿਉਂਕਿ ਜਿਹੜੀ ਚੰਗੀ ਗੱਲ ਆ ਨਾ ਉਹਦਾ ਦੱਸਣੀ ਪੈਣੀ। ਸਿਆਣੇ ਕਹਿੰਦੇ ਐ, ਕਹਿੰਦੇ ਭਾਈ ਕਿਸੇ 'ਚ ਗੁਣ ਹੋਵੇ ਨਾ, ਉਹਨੂੰ ਤੁਸੀਂ ਸੱਥ 'ਚ ਖੜ ਕੇ ਦੱਸਣਾ ਵੀ ਫਲਾਣੇ 'ਚ ਭਾਈ ਗੁਣ ਹੈ। ਜੇ ਕਿਸੇ 'ਚ ਔਗਣ ਹੈ ਨਾ, ਉਹਨੂੰ ਜੱਫੀ ਪਾ ਕੇ ਉਹਦੇ ਕੰਨ 'ਚ ਦੱਸਣਾ ਵੀ ਤੇਰੇ 'ਚ ਆਹ ਔਗਣ ਹੈ। ਸਾਡੇ ਕੰਮ ਉਲਟਾ ਸੰਗਤ ਜੀ, ਜੇ ਔਗਣ ਹੈ ਉਹਨੂੰ ਸਾਰੇ ਸੰਸਾਰ 'ਚ ਦੱਸਣਾ, ਜੇ ਗੁਣ ਹੈ ਉਹ ਕਿਸੇ ਨੂੰ ਦੱਸਣਾ ਹੀ ਨਹੀਂ ਸੰਗਤ ਜੀ। ਇਹ ਨਾ ਤੁਸੀਂ ਕਹੋ ਵੀ ਵਾਰੀ-ਵਾਰੀ ਹਰੇਕ ਜਿੰਨੇ ਬੁਲਾ ਰਿਹਾ ਵੀ ਸਾਰੇ ਬਾਬੇ, ਨਹੀਂ ਨਹੀਂ, ਜਿਹੜੀਆਂ ਚੰਗੀਆਂ ਚੀਜ਼ਾਂ ਨੇ ਉਹ ਤੁਹਾਡੇ 'ਚ ਹੋਣਗੀਆਂ, ਉਹ ਵੀ ਦੱਸੀਆਂ ਜਾਣਗੀਆਂ ਸੰਗਤ ਜੀ। ਤੁਸੀਂ ਲੈ ਕੇ ਆਓ ਉਹਨਾਂ ਚੀਜ਼ਾਂ ਨੂੰ ਅੱਗੇ, ਸਮਾਜ ਦੇ ਤੌਰ ਤੇ ਲੈ ਕੇ, ਕਿਸੇ ਵੀ ਤਰ੍ਹਾਂ ਲੈ ਕੇ ਆਓ, ਤੁਹਾਡੀ ਵੀ ਵਾਹ ਵਾਹ ਹੋਵੇਗੀ। ਐਸੀ ਗੱਲ ਕਿਉਂ ਨਹੀਂ? ਤੁਸੀਂ ਕਿਸੇ ਦਾ ਅੱਜ ਕੰਮ ਕਰਤਾ ਸੰਗਤ ਜੀ, ਉਹ 10 ਬੰਦਿਆਂ 'ਚ ਜ਼ਰੂਰ ਦੱਸੂਗਾ ਵੀ ਮੇਰਾ ਯਾਰ ਕੰਮ ਬਹੁਤ ਅੜਿਆ ਹੋਇਆ ਸੀ, ਫਲਾਣੇ ਨੇ ਕੰਮ ਕਰਿਆ ਮੇਰਾ। ਤੁਹਾਡੀ ਉੱਥੇ ਗੁਣ ਗਾਇਨ ਹੋਵੇਗੀ ਜੇ ਕੁਛ ਕਰੋਗੇ ਤਾਂ ਸੰਗਤ ਜੀ। ਘਰੇ ਬੈਠਿਆਂ ਕੁਝ ਨਹੀਂ ਬਣਦਾ। ਜੇ ਤੁਸੀਂ ਇੱਥੇ ਨਾ ਆਉਂਦੇ ਤੇ ਸੰਗਤ ਜੀ ਸਮਾਂ ਤੇ ਤਾਂ ਵੀ ਲੰਘ ਜਾਣਾ ਸੀ, ਪਰ ਜਿਹੜਾ ਇੱਥੇ ਤੁਸੀਂ ਆ ਗਏ, ਜਿਹੜੀਆਂ ਵਿਚਾਰਾਂ ਤੁਸੀਂ ਸਰਵਣ ਕਰ ਲਈਆਂ, ਉਹ ਘਰੇ ਬੈਠਿਆਂ ਤੋਂ ਨਹੀਂ ਸਰਵਣ ਹੋਣੀਆਂ ਸੀ। ਇਸ ਕਰਕੇ ਜਾਤੀ ਦੇ ਤਰ੍ਹਾਂ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵਿਤਕਰਾ ਹੁੰਦਾ ਸੰਗਤ ਜੀ, ਉਹ ਵੀ ਬਾਬਾ ਜੀ ਵੱਲੋਂ ਕਿਹਾ ਹੋਇਆ ਉਹਨੂੰ ਪੂਰੀ ਵਿਚਾਰ ਕਰਕੇ। ਦੂਜੇ ਆ ਸਮਾਜਿਕ ਕੰਮ। ਸਮਾਜਿਕ ਕੰਮ ਕਿਹੜੇ ਆ ਸੰਗਤ ਜੀ? ਜਿਵੇਂ ਸਾਡੇ ਪੰਜਾਬ ਦੇ ਲੋਕ ਨੇ ਜਿਹੜੇ ਸੰਗਤ ਜੀ, ਉਹਨਾਂ ਨੂੰ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਸੰਗਤ ਜੀ ਜਾਗਰੂਕ ਕਰਨਾ। ਕਿਹੜੀ ਚੀਜ਼ ਵਾਸਤੇ ਜਾਗਰੂਕ ਕਰਨਾ ਸੰਗਤ ਜੀ? ਜਿਵੇਂ ਵਾਤਾਵਰਣ ਬਾਰੇ ਸੰਗਤ ਜੀ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ। ਵਾਤਾਵਰਣ ਬਾਰੇ, ਕਿਉਂਕਿ ਅੱਜ ਜਿਹੜੀ ਹਵਾ ਹੈ ਸੰਗਤ ਜੀ, ਅੱਜ ਏਸੀ ਆ ਗਏ, ਪੱਖੇ ਆ ਗਏ, ਵਾਤਾਵਰਣ ਕਿੰਨਾ ਗੁੰਦਲਾ ਹੋ ਗਿਆ। ਉਸੇ ਹਵਾ ਦੇ ਵਿੱਚੋਂ ਆਪਾਂ ਸਾਹ ਲੈਣੇ ਆ ਸੰਗਤ ਜੀ, ਤੇ ਉਹ ਜ਼ਹਿਰੀਲੀ ਹਵਾ ਜਦੋਂ ਸਾਡੇ ਅੰਦਰ ਆਵੇਗੀ, ਅੱਜ ਹਰੇਕ ਬੰਦਾ ਸੰਗਤ ਜੀ, ਕੋਈ ਬਚਿਆ ਹੋਵੇ ਗੱਲ ਵੱਖਰੀ ਹੈ, ਨਹੀਂ ਸਵੇਰੇ ਉੱਠਣ ਸਾਰ ਕੋਈ ਨਾ ਕੋਈ ਦਵਾਈ ਖਾ ਕੇ ਜ਼ਰੂਰ ਉੱਠਦਾ ਸੰਗਤ ਜੀ। ਇਹ ਜਿਹੜੇ ਕੰਮ ਕਰਨੇ ਆ ਬਾਬਾ ਜੀ ਵੱਲੋਂ, ਸਾਰੇ ਆਪਾਂ ਸੰਗਤ ਵੱਲੋਂ ਰਲ ਮਿਲ ਕੇ ਵੱਧ ਤੋਂ ਵੱਧ ਪੌਦੇ ਲਾਉਣੇ, ਇਕੱਲੇ ਲਾਉਣ ਤੱਕ ਸੀਮਿਤ ਨਹੀਂ ਰਹਿਣਾ। ਅੱਜ ਤੁਸੀਂ ਵੇਖ ਰਹੇ ਹੋ, ਇੱਕ ਫੋਟੋ ਪਾਤੀ ਸੰਗਤ ਜੀ, ਉਹਨੂੰ ਦੇਖ ਕੇ ਫੇਰ ਪਾਤੀ, ਫੇਰ ਪਾਤੀ, ਤੇ ਸੰਗਤ ਜੀ ਦੂਜੇ ਦਿਨ ਉਹ ਸੁੱਕ ਜਾਂਦਾ ਪੌਦਾ। ਉਹ ਲਾਉਣਾ ਨਹੀਂ, ਲਾ ਕੇ ਉਹਦੀ ਸੰਭਾਲ ਵੀ ਕਰਨੀ ਹੈ ਸੰਗਤ ਜੀ। ਜੇ ਸੰਭਾਲ ਨਹੀਂ, ਕਿਸੇ ਵੀ ਚੀਜ਼ ਦੀ ਜੇ ਤੁਸੀਂ ਸੰਭਾਲ ਨਹੀਂ ਕਰੋਗੇ, ਉਹਨੇ ਖਰਾਬ ਹੋ ਜਾਣਾ ਹੈ। ਤੁਸੀਂ ਅੱਜ 2 ਕਰੋੜ ਦੀ ਗੱਡੀ ਲੈ ਆਓ, ਉਹਨੂੰ ਸੰਗਤ ਜੀ ਕਮਰੇ ਦੇ ਵਿੱਚ ਲਾ ਕੇ 20 ਸਾਲ ਨਾ ਖੋਲਿਓ, ਇੱਕ ਦਿਨ ਉਹ ਵੀ ਕਬਾੜ ਹੋ ਜੂ, 20 ਕਰੋੜ ਤੁਹਾਡਾ ਕੱਖ 'ਚ ਰੁਲ ਜੂਗਾ ਸੰਗਤ ਜੀ। ਗੱਲ ਇਹ ਨਹੀਂ ਹੈ ਵੀ ਚੀਜ਼ਾਂ ਆਪਾਂ ਆਹ ਕਰ ਲੀਆਂ, ਪਰ ਸੰਗਤ ਜੀ ਆਹ ਸੰਗਤ ਹੁਣ ਬੁਲਾ ਲਈ ਬਾਬਾ ਜੀ ਨੇ, ਇਸ ਨੂੰ ਅੱਗੇ ਲਿਜਾਣਾ ਇਹ ਬਹੁਤ ਮੁਸ਼ਕਲ ਹੈ ਸੰਗਤ ਜੀ, ਇਹ ਬਹੁਤ ਮੁਸ਼ਕਲ ਹੈ। ਸਭ ਤੋਂ ਪਹਿਲਾਂ ਪੌਦੇ ਲਗਾਉਣੇ ਵਾਤਾਵਰਣ ਸੰਬੰਧੀ, ਤੇ ਦੂਜਾ ਸੰਗਤ ਜੀ ਅੱਜ ਜਿਹੜਾ ਸਭ ਤੋਂ ਵੱਧ ਲੋੜ ਹੈ, ਤੇ ਬੁਲਾਰਿਆਂ ਨੇ ਗੱਲ ਵੀ ਕੀਤੀ ਹੈ ਭਰੂਣ ਹੱਤਿਆ ਸੰਬੰਧੀ ਸੰਗਤ ਜੀ, ਇਹਦੇ ਵਿੱਚ ਮਾਫ ਕਰਨਾ ਮੈਨੂੰ, ਮੇਰੀਆਂ ਭੈਣਾਂ ਵੀ ਬੈਠੀਆਂ ਨੇ, ਮਾਤਾਵਾਂ ਬੈਠੀਆਂ ਨੇ, ਤੁਸੀਂ ਵੀਰ ਬਜ਼ੁਰਗ ਬੈਠੇ ਹੋ, ਇਹਦੇ ਜ਼ਿੰਮੇਵਾਰ ਅਸੀਂ ਸਾਰੇ ਹਾਂ, ਇਹਦੇ ਜ਼ਿੰਮੇਵਾਰ ਅਸੀਂ ਸਾਰੇ ਹਾਂ। ਐਵੇਂ ਦੋਸ਼ ਦੇਈ ਜਾਂਦੇ ਹਾਂ ਆਪਾਂ ਲੋਕਾਂ ਨੂੰ ਵੀ ਇਦਾਂ ਹੋ ਗਿਆ, ਇਦਾਂ ਹੋ ਗਿਆ। ਕਿਉਂ ਜ਼ਿੰਮੇਵਾਰ ਆ? ਕਿਉਂਕਿ ਸੰਗਤ ਜੀ, ਜਿਹੜੇ ਗੁਰੂ ਸਾਹਿਬ ਜੀ ਨੇ ਇਹ ਕਿਹਾ ਸੀ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਉਸ ਗੁਰੂ ਦੀ ਸਿੱਖਿਆ, ਉਸ ਗੁਰੂ ਦੀ ਬਾਣੀ, ਦੱਸੋ ਅੱਜ ਸਾਡੇ ਘਰਾਂ ਦੇ ਵਿੱਚ ਕਿੰਨਾ ਕੁ ਨਿਤਨੇਮ ਹੁੰਦਾ ਭਾਈ? ਇਸ ਕਰਕੇ ਸੰਗਤ ਜੀ, ਭਰੂਣ ਹੱਤਿਆ ਦੇ ਸੰਬੰਧ ਵਿੱਚ ਵੀ ਇਹ ਜਿਹੜਾ ਸੰਗਤ ਜੀ ਬਾਬਾ ਜੀ ਦੇ ਸਹਿਯੋਗ ਨਾਲ ਕੰਮ ਕਰਨਾ ਹੈ। ਉਸ ਤੋਂ ਬਾਅਦ ਧਾਰਮਿਕ ਤੇ ਸਮਾਜਿਕ ਜਿਹੜੇ ਸੰਗਤ ਜੀ, ਜਿਵੇਂ ਖੂਨਦਾਨ, ਮੈਡੀਕਲ ਚੈੱਕਅਪ, ਅੱਖਾਂ ਦੇ ਚੈੱਕਅਪ, ਲੋੜਵੰਦ ਬਜ਼ੁਰਗਾਂ ਨੂੰ ਅੱਖਾਂ ਦੇ ਆਪਰੇਸ਼ਨ ਜਾਂ ਲੈਂਜ ਪਵਾਉਣੇ, ਇਹ ਸਾਰਾ ਇਹਨਾਂ ਦੇ ਸਹਿਯੋਗ ਨਾਲ ਹੋ ਰਿਹਾ, ਮਾਫ ਕਰਨਾ ਸੰਗਤ ਜੀ। ਤੇ ਫਿਰ ਗੁਰੂ ਸਾਹਿਬਾਂ ਦੇ ਅਵਤਾਰ ਪੁਰਬ, ਗੁਰਤਾ ਗੱਦੀ ਦਿਵਸ, ਸਿੱਖਾਂ ਦੇ ਸ਼ਹੀਦੀ ਦਿਹਾੜੇ ਮਨਾਉਣੇ ਸੰਗਤ ਜੀ ਸਿੱਖ ਰੀਤੀ ਮੁਤਾਬਕ ਵੱਡੇ ਪੱਧਰ ਤੇ ਅੰਮ੍ਰਿਤ ਸੰਚਾਰ ਕਰਾਉਣਾ ਸੰਗਤ ਜੀ ਬੱਚਿਆਂ ਨੂੰ, ਜਿਵੇਂ ਇਹਨਾਂ ਨੇ ਬਹੁਤ ਵੱਡਾ ਉਦਮ ਕੀਤਾ ਸੀ ਸੰਗਤ ਜੀ, ਬੱਚਿਆਂ ਦੇ ਕੇਸ ਰਖਾਉਣੇ ਉਹਨਾਂ ਨੂੰ ਸੰਗਤ ਜੀ, ਕਿਉਂਕਿ ਬੱਚਾ ਤੁਹਾਡਾ ਜਦੋਂ ਸਕੂਲ ਜਾਂਦਾ, ਤੁਸੀਂ ਉਹਦੇ ਪਹਿਲਾਂ ਬੈਗ ਦੇ ਵਿੱਚ ਟੌਫੀਆਂ ਜਾਂ ਕੁਰਕੁਰੇ ਦਾ ਪੈਕਟ ਪਾਉਂਦੇ ਹੋ, ਫੇਰ ਜਾਂਦਾ ਉਹ ਸੰਗਤ ਜੀ, ਕੁਛ ਨਾ ਕੁਛ ਘਰੋਂ ਲੈ ਕੇ ਜਾਂਦਾ ਸੰਗਤ ਜੀ, ਉਹਨੂੰ ਲਾਲਚ ਹੈ। ਤੇ ਜਦੋਂ ਇਹਨਾਂ ਨੇ ਸੰਗਤ ਜੀ ਬਹੁਤ ਸੋਹਣਾ ਉਦਮ ਕਰਕੇ ਬੱਚਿਆਂ ਨੂੰ ਵੀ ਭਾਈ ਤੁਹਾਨੂੰ ਮੋਟਰਸਾਈਕਲ ਇਨਾਮ ਵੀ ਵੰਡਿਆ ਸੰਗਤ ਜੀ, ਕਿਸੇ ਨੂੰ ਮੋਟਰਸਾਈਕਲ ਦਿੱਤਾ, ਕਿਸੇ ਨੂੰ ਕਿਵੇਂ, ਕਿਸੇ ਨੂੰ ਕਿਵੇਂ ਸੰਗਤ ਜੀ, ਉਹ ਪੈਸਾ ਜਿਹੜਾ ਸੰਗਤ ਇਹਨਾਂ ਨੇ ਵੰਡਿਆ ਸੰਗਤ ਜੀ ਸੰਗਤਾਂ ਦੇ ਵਿੱਚ, ਜੇ ਨਾ ਵੀ ਵੰਡਦੇ ਤਾਂ ਵੀ ਕਿਹੜਾ ਕਿਸੇ ਨੇ ਲਿਸਟ ਦੇਖਣੀ ਸੀ ਵੀ ਤੁਸੀਂ ਕਿੱਥੇ ਲਾਇਆ। ਪਰ ਇਹਨਾਂ ਦੇ ਅੰਦਰ ਦਰਦ ਸੀ ਸਿੱਖੀ ਨੂੰ ਜੋੜਨ ਦਾ ਸੰਗਤ ਜੀ। ਮੈਂ ਇਹ ਗੱਲ ਕਹਿਣਾ ਵੀ ਤੁਹਾਡੇ ਜਿੰਨਾ ਚਿਰ ਇਹ ਦਰਦ ਕੱਲੇ ਕੱਲੇ ਦੇ ਅੰਦਰ ਪੈਦਾ ਨਹੀਂ ਹੁੰਦਾ, ਓਨਾ ਚਿਰ ਅਸੀਂ ਜਿੰਨੀਆਂ ਮਰਜ਼ੀ ਸਟੇਜਾਂ ਲਾਈ ਜਾਈਏ, ਜੋ ਮਰਜ਼ੀ ਕਰੀ ਜਾਈਏ, ਸਿੱਖੀ ਪ੍ਰਫੁੱਲਤ ਨਹੀਂ ਹੁੰਦੀ। ਕੱਲੇ ਕੱਲੇ ਨੂੰ ਪ੍ਰਚਾਰਕ ਬਣੂ, ਕੱਲੇ ਗ੍ਰੰਥੀ ਸਿੰਘਾਂ ਨੂੰ, ਰਾਗੀ ਸਿੰਘਾਂ ਨੂੰ, ਢਾਡੀ ਸਿੰਘਾਂ ਦੇ ਸਿਰ ਤੇ ਨਹੀਂ ਰੱਖਣਾ, ਕੱਲਾ ਕੱਲਾ ਪ੍ਰਚਾਰਕ ਬਣੋ ਪਿਆਰ। ਜਿਹੜੇ ਦੂਜੇ ਧਰਮ ਨੇ ਨਾ, ਕੱਲਾ ਕੱਲਾ ਪ੍ਰਚਾਰਕ ਹੈ, ਕੋਈ ਪਰਚੇ ਵੰਡਦਾ, ਕੋਈ ਪੈਨਸ਼ਨਾਂ ਵੰਡਦਾ, ਕੋਈ ਕੁਛ ਵੰਡਦਾ, ਤੇ ਤੁਸੀਂ ਮਾੜੀ ਜੀ ਕੋਈ ਨਿਤਨੇਮ ਕਰਦੇ ਤੋਂ ਗ੍ਰੰਥੀ ਸਿੰਘ ਦੀ ਕੋਈ ਮਾੜੀ ਜੀ ਕੋਈ ਗਲਤੀ ਸਾਹਮਣੇ ਆ ਗਈ ਤੇ ਤੁਸੀਂ ਸੰਗਤ ਜੀ ਕਿੰਨਾ ਭੰਡਦੇ। ਇਹ ਸਾਨੂੰ ਅੱਜ ਲੋੜ ਹੈ, ਇਹਨਾਂ ਚੀਜ਼ਾਂ ਦੀ ਲੋੜ ਹੈ ਸੰਗਤ ਜੀ। ਇਹਨਾਂ ਨੇ ਬੱਚਿਆਂ ਦੇ ਕੇਸ ਰਖਾਏ, ਦਸਤਾਰਾਂ ਸਜਾਈਆਂ, ਦੱਸੋ ਕੀ ਮਾੜਾ ਹੋ ਗਿਆ ਭਾਈ? ਜੇ ਅੱਜ ਤੁਹਾਡਾ ਬੱਚਾ ਪੰਜ ਬਾਣੀਆਂ ਦੇ ਨਿਤਨੇਮ ਨਾਲ ਜੁੜ ਕੇ ਨਸ਼ਿਆਂ ਤੋਂ ਦੂਰ ਹੋ ਗਿਆ, ਇਹਦੇ ਵਰਗਾ ਸਵਰਗ ਕਿਹਦਾ ਸੰਗਤ ਜੀ? ਬਹੁਤ ਇਹਨਾਂ ਦੇ ਕੋਲੇ ਇਦਾਂ ਦੇ ਨੇ, ਅਸੀਂ ਮਿਲਦੇ ਰਹਿੰਦੇ ਆ, ਜਾਂਦੇ ਰਹਿੰਦੇ ਇਹਨਾਂ ਕੋਲੇ, ਜਿਹੜੇ ਕਦੇ ਸੰਗਤ ਜੀ ਬੋਤਲ ਬੋਤਲ ਪੀਂਦੇ ਸੀ, ਬੋਤਲ ਬੋਤਲ, ਅੱਜ ਇਹਨਾਂ ਦੀ ਪ੍ਰੇਰਨਾ ਸਦਕਾ ਕਿਰਪਾ ਗੁਰੂ ਗ੍ਰੰਥ ਸਾਹਿਬ ਦੀ ਹੈ। ਉਹ ਆਪ ਵਰਤਦਾ ਜਦੋਂ ਅਸੀਂ ਸੱਚੇ ਮਨ ਨਾਲ ਤੁਰਾਂਗੇ ਸੰਗਤ ਜੀ। ਅੱਜ ਉਹਨਾਂ ਨੇ ਅੰਮ੍ਰਿਤ ਛਕਿਆ। ਜਿਹੜੀ ਬੀਬੀ ਰੋਜ਼ ਸੰਗਤ ਜੀ ਦੇਖੋ ਨਸ਼ੇ ਵਾਲੇ ਪਤੀ ਤੋਂ ਤੰਗ ਆ ਕੇ ਬੀਬੀਆਂ ਕਹਿੰਦੀਆਂ ਨੇ ਸਾਡਾ ਖਹਿੜਾ ਛੁੱਟੇ ਇਦਾਂ ਦੇ ਨਾਲੋਂ, ਅੱਜ ਉਸ ਬੀਬੀ ਦੇ ਘਰੇ, ਉਸ ਬੱਚਿਆਂ ਦੇ ਘਰੋਂ ਕਲੇਸ਼ ਖਤਮ ਹੁੰਦਾ ਤੇ ਉਹ ਤੇ ਅਸੀਸ ਦੇਣਗੇ ਨਾ, ਕੁਛ ਕਰਨਾ ਪਊ ਨਾ। ਜੇ ਤੁਸੀਂ ਅਸੀਸਾਂ ਲੈਣੀਆਂ ਨੇ, ਘਰੇ ਬੈਠਿਆਂ ਤੋਂ ਕੁਛ ਨਹੀਂ ਬਣਨਾ ਸੰਗਤ ਜੀ। ਇਸ ਕਰਕੇ ਸਾਰਿਆਂ ਨੇ ਵਿਚਾਰਾਂ ਦਿੱਤੀਆਂ ਨੇ ਸੰਗਤ ਜੀ, ਸਾਨੂੰ ਵੀ ਹੁਕਮ ਹੋਇਆ। ਮੈਂ ਵੀ ਧੰਨਵਾਦ ਕਰਦਾ ਬਾਬਾ ਹਰਜਿੰਦਰ ਸਿੰਘ ਜੀ ਖਾਲਸਾ, ਭਾਈ ਗੁਰਦੀਪ ਸਿੰਘ ਜੀ, ਭਾਈ ਗੁਰਵਿੰਦਰ ਸਿੰਘ ਜੀ, ਭਾਈ ਜੀਵਨ ਸਿੰਘ, ਜਿੰਨੇ ਵੀ ਤੁਸੀਂ ਸਤਿਕਾਰਯੋਗ ਆਏ ਹੋ, ਸਾਰਿਆਂ ਨੂੰ ਜੀ ਆਇਆਂ। ਮੈਂ ਤਾਂ ਇਹੀ ਕਹੂੰਗਾ ਸੰਗਤ ਜੀ, ਤੁਹਾਨੂੰ ਚੰਗਾ ਲੱਗੇ ਜਾਂ ਨਾ ਲੱਗੇ, ਉਹ ਤੁਹਾਡੇ ਹਰੇਕ ਬੰਦੇ ਦੇ ਮਨ ਦੇ ਵਿਚਾਰ ਨੇ। ਮੈਂ ਤਾਂ ਇਹੀ ਕਹੂੰਗਾ ਵੀ ਸਾਨੂੰ ਵਧੀਆ ਚੰਗੀ ਗੱਲ ਹੈ ਜੇ ਕੋਈ ਸਿੱਖੀ ਨਾਲ ਜੋੜਦਾ ਸਾਡਾ ਸੰਗਤ ਜੀ। ਅੱਜ ਸਾਹਮਣੇ ਕੋਈ ਲੀਡਰ ਖੜਦਾ ਤਾਂ ਇਹ ਤੇ ਮਾੜੀ ਕੀ ਹੋ ਸਕਦੀ ਹੈ ਸੰਗਤ ਜੀ? ਕੋਈ ਮਾੜੀ ਗੱਲ ਹੋ ਸਕਦੀ ਹੈ? ਤੁਹਾਨੂੰ ਜੇ ਮਾਣ ਹੈ ਵੀ ਮੈਂ ਫਲਾਣੇ ਬੰਦੇ ਕੋਲੇ ਬਿਨਾਂ ਜਾਏ ਤੋਂ ਫੋਨ ਤੇ ਕੰਮ ਕਰਾ ਲੂੰਗਾ, ਦੱਸੋ ਭਾਈ ਅੱਜ ਤੁਹਾਡੇ ਬੱਚੇ ਕਿੰਨੇ ਕੁ ਨੇ ਜਿਹੜੇ ਜੋਬਾਂ ਕਰਦੇ ਆ ਸੰਗਤ ਜੀ? ਸਰਕਾਰੀ ਕਮੇਟੀ ਆ, ਸ਼੍ਰੋਮਣੀ ਕਮੇਟੀ ਆ, ਸਰਕਾਰ ਦੇ ਵਿੱਚ ਆ, ਕਿੰਨੇ ਕੁ ਨੇ ਬੱਚੇ? ਐਸੀ ਗੱਲ ਨਹੀਂ ਵੀ ਬੱਚੇ ਨਹੀਂ ਪੜ੍ਹੇ ਸੰਗਤ ਜੀ, ਮਜ਼੍ਹਬੀ ਰਵਿਦਾਸੀਏ ਸਿੰਘਾਂ ਦੇ ਵੀ ਬੱਚੇ ਨਹੀਂ ਪੜ੍ਹੇ, ਡਿਗਰੀਆਂ ਕਰੀ ਫਿਰਦੇ ਆ, ਪਰ ਲਾਉਂਦੇ ਝੋਨਾ ਫਿਰਦੇ ਆ ਸੰਗਤ ਜੀ। ਕਿਉਂ? ਕਿਉਂਕਿ ਸੰਗਤ ਜੀ ਜੇ ਤੁਸੀਂ 20,000 ਦੀ ਨੌਕਰੀ ਲੈਣੀ ਹੈ ਤਾਂ ਉਹਦੇ ਵਾਸਤੇ ਤੁਹਾਨੂੰ 20 ਲੱਖ ਚਾਹੀਦਾ। ਦੱਸੋ ਕਿੱਥੋਂ ਲੈ ਕੇ ਆਉਂਗੇ ਜੇ ਤੁਹਾਨੂੰ 20,000 ਦੀ ਨੌਕਰੀ ਚਾਹੀਦੀ ਹੈ ਅੱਜ? ਇਸ ਕਰਕੇ ਸੰਗਤ ਜੀ ਸਰਕਾਰਾਂ ਦੇ ਵਿੱਚ ਵੀ ਨਾ ਐਸੀ ਗੱਲ ਨਹੀਂ ਹੁੰਦੀ, ਪਹੁੰਚ ਜ਼ਰੂਰੀ ਹੈ। ਧਰਮ ਤੇ ਰਾਜਨੀਤੀ, ਤੁਸੀਂ ਕਹਿੰਦੇ ਹੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬਹੁਤ ਵਧੀਆ ਸੀ, ਉਹਨਾਂ ਕੋਲੇ ਦੱਸੋ ਦੋਨੇ ਚੀਜ਼ਾਂ ਸੀ ਉਹਨਾਂ ਕੋਲੇ। ਮਹਾਰਾਜਾ ਰਣਜੀਤ ਸਿੰਘ ਕੋਲੇ ਧਰਮ ਪਹਿਲਾਂ ਸੀ, ਰਾਜਨੀਤੀ ਬਾਅਦ ਵਿੱਚ ਸੀ। ਉਹ ਧਰਮ ਦੇ ਰਾਜੇ ਵੀ ਸੀ ਤੇ ਰਾਜਨੀਤੀ ਦੇ ਰਾਜੇ ਵੀ ਸੀ ਸੰਗਤ ਜੀ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਵਿਚਾਰਾਂ ਤਾਂ ਜਿੰਨੀਆਂ ਕਰੀਏ ਸੰਗਤ ਜੀ ਬੈਠੇ ਹੋ ਥੋੜੀਆਂ ਨੇ, ਪਰ ਜੋ ਜੋ ਵਿਚਾਰਾਂ ਅਸੀਂ ਕੀਤੀਆਂ ਨੇ ਸੰਗਤ ਜੀ, ਇਹਦੇ ਵਿੱਚੋਂ ਬੋਲਦਿਆਂ ਤੋਂ ਭੁੱਲਾਂ ਚੁੱਕਾਂ ਰਹਿ ਜਾਂਦੀਆਂ ਨੇ। ਸੰਗਤ ਤੇ ਗੁਰੂ ਬਖਸ਼ਣ ਯੋਗ ਨੇ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ। ਬਾਬਾ ਹਰਜਿੰਦਰ ਸਿੰਘ ਜੀ ਖਾਲਸਾ ਭਿੱਖੀ ਵਾਲੇ ਬਹੁਤ ਸੋਹਣਾ ਪ੍ਰਚਾਰ ਕਰ ਰਹੇ ਆ ਸੰਗਤ ਜੀ।
ਇਹਨਾਂ ਦਾ ਆਪਾਂ ਨੇ ਸਾਥ ਦਈਏ, ਹਰ ਪੱਖ ਤੋਂ ਸਾਥ ਦਈਏ ਸੰਗਤ ਜੀ। ਅੱਜ ਲੋੜ ਹੈ ਆਪਾਂ ਨੂੰ ਸਾਥ ਦੇਣ ਦਾ। ਅਸੀਂ ਵੀ ਬਾਬਾ ਜੀ ਦੇ ਨਾਲ ਆ, ਇਹ ਵੀ ਸਾਡੇ ਨਾਲ ਨੇ, ਕਿਉਂਕਿ ਸੰਗਤ ਜੀ ਗੱਡਾ ਫੇਰ ਹੀ ਚੱਲਦਾ ਜੇ ਦੋਨੇ ਪਹੀਏ ਸਹੀ ਹੋਣਗੇ ਸੰਗਤ ਜੀ। ਜੇ ਦੋਨਾਂ ਚੋਂ ਇੱਕ ਵੀ ਖੜ ਗਿਆ ਤਾਂ ਵੀ ਗੱਡਾ ਨਹੀਂ ਚੱਲਣਾ। ਇਸ ਕਰਕੇ ਤੁਹਾਡੇ ਸਹਿਯੋਗ ਦੀ ਲੋੜ ਹੈ। ਸੰਗਤਾਂ ਦਾ ਪਿਆਰ ਮਿਲ ਰਿਹਾ ਇਹਨਾਂ ਨੂੰ ਬਹੁਤ। ਗੁਰੂ ਸਾਹਿਬ ਜੀ ਇਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਾਡੀ ਕਮੇਟੀ ਦੇ ਜੋ ਮੈਂਬਰ ਸਾਹਿਬਾਨ ਆਏ ਹੈ, ਭਾਈ ਸੁਖਵੀਰ ਸਿੰਘ ਜੀ ਕੁਲਾਣਾ, ਬਾਬਾ ਰੰਗਾ ਸਿੰਘ ਜੀ, ਭਾਈ ਰਾਮ ਸਿੰਘ ਜੀ ਰਾਗੀ, ਭਾਈ ਸੁਰਜਣ ਸਿੰਘ ਜੀ, ਬਾਬਾ ਬਲਕਾਰ ਸਿੰਘ ਜੀ, ਬਾਬਾ ਗੁਰਜੰਟ ਸਿੰਘ ਜੀ, ਭਾਈ ਸੁਖਵਿੰਦਰ ਸਿੰਘ ਜੀ, ਸੁਖਜੀਵਨ ਸਿੰਘ ਕੁਲਾਣੇ ਤੋਂ ਬਾਬਾ ਜਗਦੇਵ ਸਿੰਘ ਜੀ, ਹੋਰ ਵੀ ਬਹੁਤ ਆਏ ਆ, ਬਾਬਾ ਜੱਗਾ ਸਿੰਘ ਜੀ ਆਏ ਆ। ਸੰਗਤ ਜੀ, ਜਿੰਨੇ ਗ੍ਰੰਥੀ ਸਿੰਘ ਆਏ ਆ, ਜੇ ਮੈਂ ਸਾਰਿਆਂ ਦਾ ਨਾਂ ਲਵਾਂ ਤਾਂ ਸਮਾਂ ਬਹੁਤ ਲੱਗ ਜਾਣਾ, ਮੈਨੂੰ ਪਹਿਲੇ ਹੁਕਮ ਹੋ ਚੁੱਕਿਆ ਹੈ। ਸੋ ਇਸ ਕਰਕੇ ਜਿੰਨੇ ਵੀ ਤੁਸੀਂ ਆਏ ਹੋ, ਸਾਰਿਆਂ ਦਾ ਧੰਨਵਾਦ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਸੰਗਤ ਜੀ ਖਿਮਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।